ਨਹੀਂ ਮੰਮੀ, ਸਾਨੂੰ ਨਹੀਂ ਹੋਰ ਪੈਸੇ ਚਾਹੀਦੇ ਹੈਗੇ। ਸਾਡਾ ਨਾ ਓਨਿਆਂ 'ਚ ਹੀ ਸਰ ਗਿਆ। ਤੁਸੀਂ ਬਸ ਨਾ ਹੁਣ ਉਹ ਸੂਟਾਂ ਦੀ ਸਵਾਈ ਦੇ ਦਿਓ।
ਲੈ ਦੱਸ, ਸਾਡੇ ਕੋਈ ਪਿੰਡ 'ਚ ਨਹੀਂ, ਕੋਈ ਲਾਂਭੇ ਚਾਂਭੇ ਨਹੀਂ, ਤੂੰ ਊਠ ਕਿੱਥੋਂ ਵੇਖ ਲਿਆ ਵੈ? ਨਿੱਕਾ ਤੇ ਆਂਹਦਾ ਸੀ ਵੀ ਮੈਂ ਨਹੀਂ ਆਉਣਾ ਹੈਗਾ ਪੱਕਾ ਹੀ, ਤੇ ਵੱਡਾ ਆਂਹਦਾ ਸੀ ਵੀ ਵੇਖੋ, ਜੇ ਮੇਰੀ ਗੱਲ ਬਣ ਗਈ ਨਾ ਤੇ ਫਿਰ ਮੈਂ 10 ਕੁ ਦਿਨਾਂ ਦੀ ਛੁੱਟੀ ਆਵਾਂਗਾ।
ਆਹੇ ਤੀ ਹੋ ਦਿਆ, ਵਿਆਹ ਨੂੰ ਥੋੜੇ ਚਿਰ ਰਹਿ ਗਏ ਨੇ, ਕਿੰਨਾ ਕੁ ਚਿਰ ਆ? ਤੂੰ ਤੇ ਫਿਰ ਠਿੱਪਣੇ ਦੀ ਅਸੀਂ ਧਾ ਲੈਣ ਦੇ। ਮੰਮੀ, ਤੂਤ ਲਾ ਦੋ, ਤੂਤ।
ਆਏ ਹਾਏ, ਤੂੰ ਊਠ ਕੀ ਕਰਨਾ ਵੈ? ਕੋਈ ਮੱਝ ਦੀ ਗੱਲ ਕਰ, ਕੋਈ ਗਾਂ ਦੀ ਗੱਲ ਕਰ, ਤੂੰ ਊਠਾਂ 'ਚ ਲੱਗ ਪਈ ਏਂ ਗੱਲਾਂ ਕਰਨ।
ਦੁੜੂਆ, ਦੁੜੂਆ, ਤੂਤ, ਤੂਤ।
ਲੈ ਦੱਸ, ਸਾਡੇ ਕੋਈ ਪਿੰਡ 'ਚ ਨਹੀਂ, ਕੋਈ ਲਾਂਭੇ ਚਾਂਭੇ ਨਹੀਂ, ਤੂੰ ਊਠ ਕਿੱਥੋਂ ਵੇਖ ਲਿਆ ਵੈ? ਅਸਾਂ ਤੇ ਅਜੇ ਤੱਕ ਵੇਖਿਆ ਨਹੀਂ, ਜਿਉਂ ਇੱਥੇ ਆਏ ਆਂ। ਤੈਨੂੰ ਪਤਾ ਨਹੀਂ ਕਿਹਨੇ ਸੁਨੇਹਾ ਦੇ ਦਿੱਤਾ ਵੀ ਊਠ, ਊਠ।
ਇੱਕ ਤੇ ਤੁਹਾਨੂੰ ਨਾ ਮੇਰੀ ਸਮਝ ਨਹੀਂ ਆਉਂਦੀ, ਮੈਂ ਤੂਤ ਕਹਿਣ ਡਈ ਆਂ, ਤੂਤ।
ਮੇਰੀ ਸੁਣ ਗੱਲ, ਜੇ ਊਠ ਲੈ ਵੀ ਆਵਾਂਗੇ ਤੇ ਬੰਨ੍ਹਣਾ ਕਿੱਥੇ ਆ? ਇੱਥੇ ਪਿੰਡ 'ਚ ਸਾਡਾ ਜਲੂਸ ਕਢਾਉਣਾ ਈ? ਵੇ ਸਾਹਿਲ, ਇੱਧਰ ਆ, ਤੇਰੀ ਚਾਚੀ ਕੀ ਆਖਣ ਡਈ ਆ।
ਕੀ ਹੋਇਆ ਦਾਦੀ?
ਅੱਗੇ ਤੇ ਥੱਥੀ ਸੀ ਨਾ, ਤੇ ਹੁਣ ਮੈਨੂੰ ਲੱਗਦਾ ਸ਼ਦੈਣ ਵੀ ਹੋ ਗਈ ਆ, ਊਠ ਊਠ ਆਖੀ ਜਾਣ ਡਈ ਆ।
ਲੈ ਚਾਚੀ, ਤੁਸੀਂ ਊਠ ਕੀ ਕਰਨਾ? ਸਾਡੇ ਪੂਰੇ ਪਿੰਡ 'ਚ ਨਹੀਂ ਹੈਗਾ।
ਮੈਂ ਮੰਮੀ ਨੂੰ ਕਦੋਂ ਦਾ ਆਖਦੀ ਤੂਤ ਤੂਤ। ਇੱਕ ਤਾਂ ਤੁਸੀਂ ਇੰਨੀ ਉੱਚੀ ਬੋਲਣ ਡਏ ਹੋ, ਮੈਂ ਬੋਲੀ ਨਹੀਂ ਹੈਗੀ, ਹੌਲੀ ਹੌਲੀ ਬੋਲਿਆ ਕਰੋ।
ਚੰਗਾ, ਬੋਲੀ ਨਹੀਂ ਨਾ, ਮੈਨੂੰ ਤੇਰੀ ਸਮਝ ਹੀ ਨਹੀਂ ਆਉਣ ਡਈ ਵੀ ਕੀ ਆਖਣ ਡਈ ਆ ਤੂੰ।
ਜਾਂ ਫਿਰ ਮੰਮੀ ਇਹਨਾਂ ਏਦਾਂ ਕਰਨਾ ਹੋਣਾ ਕਿ ਆਪਣਾ ਬਿਜ਼ਨਸ ਸ਼ੁਰੂ ਕਰਨਾ ਹੋਣਾ। ਉਹ ਵੇਖਿਆ ਹੁਣ ਨਹੀਂ ਦੋਂਦੇ ਊਠ ਤੇ?
ਆਹੋ।
ਉਹ ਕਰਨਾ ਹੋਣਾ, ਇਹ ਕਰਨਾ ਤੁਸੀਂ।
ਦੁੜੂਆ, ਦੁੜੂਆ, ਮੈਂ ਤੂਤ ਕਹਿੰਦੀ, ਵਾਹ ਵਾਹ, ਤੂਤ, ਤੂਤ।
ਸੁਣ ਲੈ, ਸੂਟ ਡਈ ਆਖਣ।
ਅੱਛਾ, ਉਹ ਕਰਨੇ ਤੁਸੀਂ।
ਵਾਹ ਨਹੀਂ, ਵਾਹ ਜਾਣਾ ਵਾ।
ਕਿਹਦਾ?
ਇਹਨੂੰ ਪਤਾ ਹੀ ਆ ਸਾਰਾ ਹੀ ਉਹਦੀ, ਤਾਂ ਹੀ ਤੈਨੂੰ ਆਖਣ ਡਈ, ਸਾਨੂੰ ਨਹੀਂ ਸਮਝ ਆਉਣ ਡਈ ਸਹਿਲ। ਵਿਆਹ ਨਹੀਂ ਤੇਰੀ ਮਾਸੀ ਦੇ ਮੁੰਡੇ ਦਾ ਆਖਣ ਡਈ ਏ।
ਸਮਝ ਤੇ ਤੁਹਾਨੂੰ ਨਹੀਂ ਆਉਣੀ, ਤੁਸੀਂ ਊਠ ਊਠ ਕਰਨ ਡਏ, ਉਹੀ ਸੂਟ ਸੂਟ ਕਰਨ ਡਏ ਸੀ।
ਇਹਨੂੰ ਸਮਝ ਨਹੀਂ ਲੱਗਦੀ, ਇਹ ਤਾਂ ਪੁੱਠੇ ਪਾਸੇ ਜਾਂਦੀ ਏ।
ਚੱਲ ਚੰਗਾ ਧੀਏ, ਮੈਨੂੰ ਹੁਣ ਪਤਾ ਲੱਗ ਗਿਆ, ਹੁਣ ਮੈਂ ਆਪੇ ਸਿੱਧੇ ਪਾਸੇ ਤੁਰ ਜਾਂਗੀ। ਹੁਣ ਗੱਲ ਕਰ ਮੇਰੇ ਨਾਲ, ਹੋਰ ਦੱਸ ਕੀ ਲੈਣਾ ਈ? ਨਿਰਾ ਸੂਟ ਹੀ ਲੈਣਾ ਵਾ?
ਹੋਰ ਕੋਈ ਬੜਾ ਕੁਝ ਲੈਣਾ ਹੋਰ ਵੀ।
ਆਪੇ ਇਹਨਾਂ ਜੋ ਲੈਣਾ ਹੋਣਗੇ ਲੈ ਲੈਣਗੇ, ਫੇਰ ਇੱਥੇ ਦੱਸਣ ਪੈ ਗਏ, ਤੁਸੀਂ ਹੋਰ ਜਾਨਵਰ ਬਣਾ ਲੋਗੇ ਕੋਈ ਨਾ ਕੋਈ।
ਆਹੋ, ਇਹ ਤੇ ਗੱਲ ਹੈਗੀ ਏ। ਭੁਲੇਖੇ ਤੇ ਬੜੇ ਪੈਂਦੇ ਨੇ ਕਿ ਸੂਟਾਂ ਨੂੰ ਕਿ ਊਠਾਂ ਨੂੰ, ਕੋਈ ਸਮਝ ਆਉਂਦੀ ਏ?
ਆਹੋ।
ਆਹੋ, ਇੱਕ ਤੇ ਇਹ ਲੱਗਾ ਸੀ ਮੇਰੇ ਮਨੋਂ ਕਿ ਥੱਥੀ ਪੱਥੀ ਏ ਨਾ, ਤੇ ਬੋਲੀ ਉਹਨੂੰ ਆਹਨੇ ਆ, ਲੱਗਦੇ ਹੱਥ ਇਹ ਵੀ ਨਾਲ ਥੋੜੀ ਥੋੜੀ ਹੋ ਗਈ ਏ ਲੱਗਦਾ।
ਮੈਂ ਤੇ ਦੀਦੀ ਨੇ ਦੋਵਾਂ ਨੇ ਜਾਣਾ ਵਾ, ਸ਼ਾਪਿੰਗ ਕਰਕੇ ਆਉਣੀ ਬੜੀ ਸ਼ਾਹੀ ਅਸੀਂ।
ਸੁਣ ਲੈ, ਵੇਖ ਲੈ, ਤਿੱਖੀ ਵੇਖ ਲੈ ਕਿੱਡੀ ਆ, ਗੱਲਾਂ ਵੇਖ ਕਿੱਥੋਂ ਕੱਢੀ ਜਾਂਦੀ ਐ। ਅੱਛਾ, ਦੂਜੇ ਜੀ ਮਾੜੇ ਨੇ, ਤੁਸੀਂ ਸ਼ਾਪਿੰਗ ਕਰਨੀ ਐ ਤੇ?
ਤੁਸੀਂ ਵੀ ਲੈ ਆਇਓ, ਮੈਂ ਕਦੇ ਤੁਹਾਨੂੰ ਕਿਹਾ ਵੀ ਤੁਸੀਂ ਨਾ ਲਿਆਇਓ?
ਨਹੀਂ ਤੇ ਸਾਡੇ ਨਾਲ ਹੀ ਤੁਸੀਂ ਸ਼ਾਪਿੰਗ ਕਰ ਲਿਆਇਓ।
ਤੁਸੀਂ ਆਪੇ ਲਿਆਇਓ, ਜਿੱਦਾਂ ਦੇ ਤੁਸੀਂ ਸੂਟ ਲਿਆਉਣੇ ਆ, ਅਸੀਂ ਤਾਂ ਆਪਣੀ ਪਸੰਦ ਦੇ ਲਿਆਉਣੇ ਆ।
ਕੋਈ ਨਹੀਂ, ਤੁਸੀਂ ਸ਼ਾਮਾਂ ਨੂੰ ਚੱਲ ਜਾਓ ਤੁਸੀਂ ਤੇ ਮੰਮੀ।
ਚੱਲ ਮੈਂ ਤੇ ਦਾਦੀ ਪੁੱਤਰ ਆਪਾਂ ਤੋਂ ਤੇ ਮੈਂ ਤੁਰ ਜਾਂਗੀ ਤੇ ਇਹਨਾਂ ਨੂੰ ਜਾਣ ਦੇ ਦੋਵਾਂ ਨੂੰ।
ਆਹੋ।
ਆਹੋ।
ਤੁਸੀਂ ਬਾਅਦ ਵਿੱਚ ਚੱਲ ਜਿਓ ਦੋਨੇ ਜਾਣੇ।
ਹਾਂ, ਚੱਲ ਏਦਾਂ ਕਰ ਲਓ।
ਠੀਕ ਹੈ।
ਚੱਲ ਜਾਓ ਫਿਰ।
ਠੀਕ ਹੈ।
ਦਾਦੀ, ਜੇ ਮੰਨ ਲਓ ਆ ਦੋਵੇਂ ਚੱਲ ਗਿਆ ਤੇ ਦੁਕਾਨ ਵਾਲੇ ਨੂੰ ਕੀ ਸਮਝ ਲੱਗਣੀ ਇਹਨਾਂ ਦੀ?
ਵੇ ਲੱਗ ਜਾਂਦੀ ਹੁੰਦੀ ਏ, ਜਿਨ੍ਹਾਂ ਨੇ ਪੈਸੇ ਖੱਟਣੇ ਨੇ ਉਹ ਸਾਰਾ ਦਿਨ ਇਹੋ ਕੁਝ ਵੇਂਹਦੇ ਨੇ, ਥੱਥੇ ਵੀ ਵੇਂਹਦੇ ਨੇ, ਗੂੰਗੇ ਵੀ ਵੇਂਹਦੇ ਨੇ, ਬੋਲੇ ਵੀ ਵੇਂਹਦੇ ਨੇ, ਉਹਨਾਂ ਨੂੰ ਸਮਝ ਆ ਜਾਂਦੀ ਹੁੰਦੀ ਏ। ਅਸੀਂ ਪੁੱਤਰ ਖੱਪ ਚੱਲੇ ਆਂ ਇਹਨਾਂ ਦੇ ਨਾਲ। ਵੇਖ ਲੈ ਕਿੱਡੀ ਚਲਾਕ ਐ, ਆਂਦੀ ਆ ਮੈਂ ਤੇ ਦੀਦੀ ਨੇ ਜਾਣਾ।
ਆਹੋ।
ਚੱਲ ਅਸੀਂ ਪੁੱਤਰ ਮਗਰੋਂ ਤੁਰ ਜਾਵਾਂਗੇ।
ਚਲੋ ਕੋਈ ਨਹੀਂ। ਦਾਦੀ, ਤੇ ਵਿਆਹ ਕਦੋਂ ਤੱਕ ਆ?
ਆ ਗਿਆ ਪੁੱਤ ਵਿਆਹ, 15 ਕੁ ਦਿਨਾਂ ਨੂੰ ਵਿਆਹ ਵਾ।
ਅੱਛਾ, ਫਿਰ ਤਾਂ ਬਸ ਥੋੜੇ ਦਿਨ ਰਹਿ ਗਏ ਆ।
ਆਹੋ, ਤੇ ਤੇਰੇ ਸਾਹਮਣੇ ਆਖ ਨਹੀਂ ਗਈ ਵੀ ਮੈਂ ਤੇ ਦੀਦੀ ਨੇ ਸ਼ੋਪਿੰਗ ਕਰਨੀ ਹੈ, ਤੇ ਚੱਲ ਪੁੱਤਰ ਅਸੀਂ ਮਗਰੋਂ ਕਰ ਲਾਂਗੇ।
ਤੇ ਪਾਪਾ ਤੇ ਚਾਚੂ ਚੋਂ ਦੋਵਾਂ ਚੋਂ ਕਿਸੇ ਨੇ ਆਉਣਾ?
ਨਿੱਕਾ ਤੇ ਆਂਦਾ ਸੀ ਵੀ ਮੈਂ ਨਹੀਂ ਆਉਣਾ ਹੈਗਾ ਪੱਕਾ ਹੀ, ਤੇ ਵੱਡਾ ਆਂਦਾ ਸੀ ਵੀ ਵੇਖੋ ਜੇ ਮੇਰੀ ਗੱਲ ਬਣ ਗਈ ਨਾ ਤੇ ਫਿਰ ਮੈਂ 10 ਕੁ ਦਿਨਾਂ ਦੀ ਛੁੱਟੀ ਆਵਾਂਗਾ।
ਚਲੋ ਕੋਈ ਨਹੀਂ ਆਪੀ, ਜਦੋਂ ਉਹਨਾਂ ਦਾ ਫੋਨ ਆਊਗਾ ਪੁੱਛ ਲਿਓ ਇੱਕ ਵਾਰੀ ਪੱਕਾ।
ਆਹੋ, ਪੁੱਛਾਂਗੀ ਕਿ।
ਦੀਦੀ, ਥੇਰ ਪਾ ਲਏ ਤੇ ਚੱਲੀਏ, ਛੇਤੀ ਕਰੋ। ਦੀਦੀ, ਛੇਤੀ ਕਰੋ, ਤੁਹਾਡਾ ਥੇਰ ਹੀ ਨਹੀਂ ਵਖਣ ਡਿਆ।
ਹਾਂ, ਕੀ ਕਹਿਣ ਡਈ ਆ?
ਤੂਤ ਲੈਣ ਜੀ ਜਾਣਾ, ਛੇਤੀ ਕਰੋ।
ਤੇ ਤੂੰ ਕੱਪੜੇ ਕਿਉਂ ਨਹੀਂ ਚੇਂਜ ਕੀਤੇ ਹੈਗੇ?
ਮੈਨੂੰ ਤੇ ਤਾਂ ਹੀ ਬੜਾ ਵੀ ਅਸੀਂ ਤੂਤ ਲੈਣ ਜਾਣਾ ਵਾ, ਠੀਕ ਆ ਕੱਪੜੇ ਨੂੰ ਕੀ ਹੋਇਆ ਵਾ?
ਮੈਨੂੰ ਨਹੀਂ ਸਮਝ ਲੱਗਣ ਡਈ, ਜਾ ਜਾ ਕੇ ਪਹਿਲਾਂ ਕੱਪੜੇ ਬਦਲ ਕੇ ਆ ਤੇ ਫੇਰ ਮੈਂ ਤੈਨੂੰ ਖੜਨਾ ਵਾ। ਇਸ ਤਰ੍ਹਾਂ ਮੈਂ ਜਲੂਸ ਕਢਾਉਣਾ ਆਪਣੇ ਨਾਲ?
ਕੱਪੜੇ ਠੀਕ ਆ, ਚੰਗੇ ਭਲੇ, ਇਹਨਾਂ ਨੂੰ ਕੀ ਹੋਇਆ ਵਾ?
ਇਹਨਾਂ 'ਚ ਜਾਣਾ ਈ?
ਤੇ ਹੋਰ।
ਚੱਲ ਫਿਰ, ਤੂੰ ਮੇਰੀ ਬੇਇੱਜ਼ਤੀ ਕਰਾਇਆ ਕਰ, ਆ ਸਵੇਰ ਦੇ ਪਾਏ ਆ ਤੂੰ।
ਚੱਲ ਕੋਈ ਨਹੀਂ, ਤੂਤ ਤੇ ਲਾਉਣੇ ਆ, ਤਾਂ ਹੀ ਬੜਾ ਤਰਿਆ, ਛੇਤੀ ਛੇਤੀ ਚੱਲੀਏ।
ਚੱਲ ਜਾ, ਪਰਸ ਲੈ ਕੇ ਆ।
ਚੱਲ ਠੀਕ ਹੈ, ਲੈ ਕੇ ਆਉਂਦੀ ਆ।
ਕੀ ਪਤਾ ਕੀ ਕਹਿੰਦੀ ਰਹਿੰਦੀ ਆ। ਇੰਜ ਕਰਨੀ ਆ, ਮੰਮੀ ਨੂੰ ਦੱਸਦੀ ਹੁੰਨੀ ਵੀ ਆਪਾਂ ਚੱਲੇ ਆ। ਮੰਮੀ, ਆਪਾਂ ਨਾ ਚੱਲੇ ਆ।
ਚੱਲ ਜਾਓ ਫਿਰ, ਧਿਆਨ ਨਾਲ ਜਾਇਓ ਦੋਵੇਂ ਜਣੀਆਂ।
ਦੀਦੀ, ਆ ਪਰਸ ਫੜ ਲਓ।
ਤੇ ਜਿਹੜੇ ਤੁਹਾਨੂੰ ਪੈਸੇ ਦਿੱਤੇ ਨੇ ਨਾ, ਖਰਚਾ ਕਰਨ ਲੱਗੋਗੇ ਤੇ ਧਿਆਨ ਨਾਲ ਕਰਿਓ। ਜੇ ਲੀੜਾ ਟੱਕ ਲਿਆਓਗੇ ਤੇ ਵੇਖ ਜਾਚ ਕੇ ਲਿਆਇਓ। ਉਹ ਨਾ ਹੋਏ ਪੈਸਾ ਵੇਖ ਕੇ ਤੇ ਲੀੜਾ ਕੋਈ ਵੇਖੋ ਨਾ ਚੱਜ ਦਾ ਤੇ ਪਰੋਲੇ ਇਕੱਠੇ ਕਰ ਲਿਆਓ।
ਕੋਈ ਗੱਲ ਨਹੀਂ ਮੰਮੀ, ਵਧੀਆ ਤੂਤ ਲਿਆਵਾਂਗੇ। ਅਦੀ ਏਦੀਆਂ ਥੋੜੀਆਂ ਤੇ ਦੇਣਾ ਵਾ ਵੀ ਅਸੀਂ ਰੰਗ ਵੇਖ ਕੇ ਤੇ ਮਾੜਾ ਤੂਤ ਲਿਆਵਾਂਗੇ।
ਆਹੋ, ਉਹ ਤੇ ਮੈਨੂੰ ਪਤਾ ਤੁਸੀਂ ਨਹੀਂ ਸ਼ਦੈਣਾ, ਮੈਂ ਸ਼ਦੈਣ ਵਾ ਆਖਣ ਵਾਲੀ। ਚੱਲ ਜਾਓ, ਜਾਓ।
ਮੰਮੀ ਆਖਣ ਡਈ ਏ ਵੀ ਤੂਤ ਵਧੀਆ ਲਿਆਇਓ, ਸ਼ਕਲਾਂ ਵੇਖ ਕੇ ਨਾ, ਰੰਗ ਵੇਖ ਕੇ ਨਾ ਲਿਆਇਓ।
ਲੈ ਦੱਸ ਹਾਂ, ਆਪਾਂ ਭਲਾ ਨਿਆਣੇ ਆ?
ਨਹੀਂ ਨਹੀਂ ਧੀਏ, ਮੱਤ ਵੀ ਤੇ ਦਈ ਹੈ ਨਾ ਵੀ ਪੈਸਾ ਕੋਲ ਹੋਏ ਤੇ ਭੁੱਲ ਜਾਂਦਾ ਬੰਦਾ। ਚੱਜ ਦੇ ਸੂਟ ਲਿਆਇਓ ਪਾਉਣ ਵਾਲੇ, ਜਿਹੜੇ ਵਿਆਹ ਸ਼ਾਦੀ ਦੇ ਵਿੱਚ ਚੰਗੇ ਲੱਗਣਗੇ।
ਵਧੀਆ ਤੂਤ ਲਿਆਇਓ ਆਂਦੀ, ਮਾੜੇ ਨਾ ਲਿਆਇਓ।
ਤੇ ਵਧੀਆ ਹੀ ਲਿਆਵਾਂਗੇ, ਆਪਾਂ ਮਾੜੇ ਪਾਉਂਦੇ ਆ ਅੱਗੇ?
ਚੱਲ ਜਾਓ, ਜਾਓ ਫਿਰ, ਜਾਓ।
ਤੁਸੀਂ ਨਾ ਕਿਸੇ ਨਾ ਕਿਸੇ ਗੱਲੋਂ ਨਾ ਅੜਿੱਕਾ ਅਡਾਈ ਰੱਖਣਾ ਹੁੰਦਾ ਵਾ। ਇੰਨਾ ਨਹੀਂ ਕਿਹਾ ਵੀ ਪੁੱਤ ਜਾਓ ਟਾਈਮ ਦੇ ਨਾਲ, ਬਸ ਆਹ ਵਿੱਚ ਸੁਨਾਹ ਦੇਤਾ ਵਾ ਵੀ ਚੱਜ ਦੇ ਲਿਆਇਓ। ਅਸੀਂ ਭਲਾ ਐਵੇਂ ਲਿਆਉਣੇ ਆ?
ਵੇਖਾਂ ਕਿੰਨਾ ਚੰਗਾ ਚੰਗਾ, ਜਾਓ ਭੈਣਾ, ਤੁਸੀਂ ਬਥੇਰੀਆਂ ਸਿਆਣੀਆਂ ਹੋ, ਐਵੇਂ ਮੈਨੂੰ ਤੇ ਉੱਤੋਂ ਵਾਲੀ ਦਾ ਪੁੱਛਣ ਆਈਆਂ ਹੋ।
ਚਲੋ ਠੀਕ ਹੈ, ਅਸੀਂ ਚੱਲੇ ਆ ਫਿਰ।
ਤੁਸੀਂ ਅੱਗੇ ਪੱਕੀਆਂ ਪੀਠੀਆਂ ਬਥੇਰੀਆਂ ਹੋ।
ਦੀਦੀ, ਆਟੋ ਆ ਗਿਆ, ਆਟੋ।
ਹਾਂ, ਕੀ ਆਖਣ ਡਈ ਆ?
ਆਟੋ, ਆਟੋ।
ਹਾਏ ਹਾਏ, ਨੀ ਹੁਣ ਅਸੀਂ ਜਾਣ ਲੱਗੇ ਆ ਤੇ ਹੁਣ ਤੈਨੂੰ ਆਟਾ ਗੁੰਨਣ ਦਾ ਚੇਤਾ ਆ ਗਿਆ ਵਾ। ਹੁਣ ਚੁੱਪ ਕਰ, ਪਹਿਲਾਂ ਚੱਲੀਏ ਤੇ ਆਣ ਕੇ ਗੁੰਨ ਲਾਂਗੇ।
ਦੂਰੋਂ ਆਟਾ ਨਹੀਂ, ਆਟੋ, ਆਟੋ ਆਵਾਜ਼ ਆਉਂਦੀ ਹੈ।
ਕੀ ਆਖਣ ਡਈ ਆ?
ਆਟੋ ਆਉਂਦੀ, ਇਹਦੀ ਆਵਾਜ਼ ਆਉਂਦੀ, ਆਵਾਜ਼।
ਅੱਛਾ, ਆਟੋ। ਤੇ ਹੋਰ ਛੇਤੀ, ਆਟੋ ਦਾ ਟਾਈਮ ਹੋ ਗਿਆ, 5 ਮਿੰਟਾਂ ਬਾਅਦ ਆ ਜਾਣਾ ਗੇਟ ਅੱਗੇ।
ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ ਜਸਪਾਲ, ਕੀ ਹਾਲ ਹੈ?
ਠੀਕ ਠਾਕ ਹੈ ਮੰਮੀ।
ਹੋਰ ਫਿਰ ਸੁਣਾ, ਕਿੱਦਾਂ?
ਠੀਕ ਠਾਕ, ਤੁਸੀਂ ਸੁਣਾਓ?
ਅਸੀਂ ਵੀ ਠੀਕ ਠਾਕ ਹਾਂ ਪੁੱਤ।
ਉਹ ਕਿੱਥੇ ਗਈ ਬੋਲੀ? ਮੈਂ ਉਹਨੂੰ ਫੋਨ ਲਾਉਣ ਡਿਆ ਤਾਂ ਹੈਲੋ ਹੈਲੋ ਕਰੀ ਜਾਂਦੀ, ਵਿੱਚ ਗੱਡੀਆਂ ਦੀ ਆਵਾਜ਼ ਆਉਣ ਡਈ ਹੈ।
ਉਹ ਤਾਂ ਪੁੱਤ ਬਾਜ਼ਾਰ ਗਈਆਂ ਨੀ।
ਦੋਵੇਂ ਜਾਣੀਆਂ?
ਆਹੋ, ਦੋਵੇਂ ਗਈਆਂ ਨੀ।
ਤਾਂ ਹੀ ਫਿਰ ਕਮਲ ਨੂੰ ਵੀ ਫੋਨ ਦਿੱਤਾ ਤਾਂ ਹੈਲੋ ਹੈਲੋ ਕਰੀ ਜਾਂਦੀ, ਵਿੱਚੋਂ ਨਾ ਉਹਦੀ ਸਮਝ ਲੱਗਦੀ ਹੈ।
ਉਹ ਨਾ ਤੈਨੂੰ ਪਤਾ ਹੀ ਹੈ, ਤੇਰੇ ਮਾਸੀ ਦੇ ਮੁੰਡੇ ਦਾ ਵਿਆਹ ਹੈ ਤੇ ਆਂਦੀਆਂ ਨਾ ਹਾਂ ਦੋਵਾਂ ਜਣੀਆਂ ਨੇ ਸ਼ਾਪਿੰਗ ਕਰਨ ਜਾਣਾ ਵਾ। ਤੇ ਮੈਂ ਕਿਹਾ ਚੱਲ ਠੀਕ ਹੈ, ਤੁਸੀਂ ਘਰ ਆਓ। ਤੇ ਉਹਨਾਂ ਨੂੰ ਪੁੱਤ ਕਿੱਥੇ ਸੁਣਨਾ ਵਾ? ਇੱਕ ਉਹ ਜਿਹੜੀ ਬੋਲਾ ਬੱਦਲ ਹੈ, ਉਹਨੂੰ ਤੇ ਬਿਲਕੁਲ ਨਹੀਂ ਸੁਣਨਾ, ਤੇ ਦੂਜੀ ਦੀ ਉਂਝ ਨਹੀਂ ਤੈਨੂੰ ਸਮਝ ਆਉਂਦੀ ਹੋਣੀ।
ਤੇ ਮੰਮੀ, ਉਹਨੇ ਤੇ ਮਸ਼ੀਨ ਮਸ਼ੂਨ ਲਵਾ ਦੇਣੀ ਉਹਨੂੰ ਬੋਲੀ ਨੂੰ।
ਪੁੱਤ, ਤੂੰ ਅੱਜ ਆਖਣ ਡਿਆ, ਮੈਂ ਤੈਨੂੰ ਕਦੇ ਦੀ ਆਖਣ ਡਈ ਆ ਵੀ ਮਸ਼ੀਨ ਲਵਾ ਲੈ, ਤੇ ਉਹ ਕਿੱਥੇ ਲਵਾਉਂਦੀ? ਉਹ ਆਂਦੀ ਮੈਂ ਨਹੀਂ ਲਵਾਉਣੀ, ਆਪਣੀਆਂ ਤੇ ਮਰਜ਼ੀਆਂ ਕਰਦੀ ਆ ਉਹ।
ਚੱਲ ਮੈਂ ਆ ਰਿਹਾ ਫਿਰ ਰਾਤ ਤੱਕ ਮੰਮੀ।
ਉਹ ਸਦਕੇ, ਆ ਰਿਹਾ ਮੈਂ?
ਹਾਂ, ਮੈਂ ਇੱਥੇ ਏਅਰਪੋਰਟ ਤੇ ਉਤਰ ਗਿਆ ਤੇ ਕੋਈ ਨਹੀਂ।
ਤੇ ਤੂੰ ਪੁੱਤ ਕਿਸ ਤਰ੍ਹਾਂ ਫੋਨ ਕਰਨਾ ਸੀ, ਮੈਂ ਸਹਿਲ ਨੂੰ ਘੱਲਾ ਦਿੰਦੀ।
ਨਹੀਂ, ਕੋਈ ਲੋੜ ਨਹੀਂ ਕਿਸੇ ਨੂੰ ਘਲਾਉਣ ਦੀ, ਮੈਂ ਇੱਥੋਂ ਕੋਈ ਟੈਕਸੀ ਮਿਲ ਜਾਣੀ, ਉੱਤੇ ਆ ਜਾਵਾਂਗਾ।
ਚਲੋ ਫਿਰ ਠੀਕ ਹੈ, ਇਹ ਤੇ ਵਧੀਆ ਗੱਲ ਹੈ ਕਿ ਕਿੰਨਿਆਂ ਕੁ ਦਿਨਾਂ ਦੀ ਛੁੱਟੀ ਆਉਣਾ ਵਾ?
ਇਹ ਮਿਲੀ 10 ਕੁ ਦਿਨ ਦੀ।
ਚੱਲ ਵਧੀਆ, ਮੇਰੇ ਪੁੱਤ ਵਿਆਹ ਵੇਖ ਜਾਏਗਾ ਕਿ ਬੜੀ ਖੁਸ਼ੀ ਦੀ ਗੱਲ ਹੈ ਫਿਰ ਤੇ।
ਤੇ ਆ ਜਾਣਗੇ ਉਹ ਬੋਲੀ ਨਾਲੇ?
ਹਾਂ ਹਾਂ, ਆ ਜਾਣਾ ਉਹਨਾਂ ਨੇ, ਬਸ ਸ਼ਾਪਿੰਗ ਕਰਕੇ ਤੇ ਆਉਣ ਹੀ ਵਾਲੀਆਂ ਨੇ। ਅੱਗੇ ਮੈਨੂੰ ਫੋਨ ਆਇਆ ਸੀ ਵੀ ਅਸੀਂ ਮੰਮੀ ਤੁਰ ਪਈਆਂ ਵਾਂ।
ਚੱਲ ਠੀਕ ਹੈ ਫਿਰ ਮੰਮੀ, ਹੈਂ।
ਚਲੋ ਠੀਕ ਆ ਪੁੱਤ, ਚੰਗਾ ਫਿਰ।
ਚੰਗਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਏ ਹਾਏ ਕਵਲ, ਥੱਕ ਹੀ ਗਏ ਆ ਹੁਣ ਤੇ, ਕਿਤੇ ਇੱਕ ਕੱਪ ਚਾਹ ਦਾ ਮਿਲ ਜੇ ਨਾ।
ਹੋਰ ਦੀਦੀ, ਆ ਚੁੰਨੀ ਸੁੱਟੋ ਆਪਣੀ, ਥੱਲੇ ਡਈ ਜੇ ਡਿੱਗਣ।
ਮੰਮੀ, ਆ ਜਾਓ ਹਾਂ, ਵੇਖ ਲਓ ਸੂਟ, ਫਿਰ ਆਪਾਂ ਚਾਹ ਬਣਾ ਕੇ ਪੀਣੀ ਆ।
ਤੇ ਇੱਥੇ ਮੈਨੂੰ ਵਿਖਾਲ ਦੋ ਹਾਂ ਜੋ ਕੋਈ ਤੁਹਾਂ ਆਂਦਾ, ਅੰਦਰ ਕੀ ਹੈ?
ਨਹੀਂ ਮੰਮੀ, ਤੱਤਾ ਪੈ ਜਾਣਾ ਵਾ, ਏਡੇ ਏਡੇ ਦੋਨੇ ਥੂ ਤੇ ਅੰਦਰ ਆ ਦੋ।
ਚਲੋ ਫਿਰ ਬਹੋ, ਮੈਂ ਆਈ ਹਾਂ।
ਆ ਦੋ, ਆ ਦੋ, ਛੇਤੀ ਕਰੋ।
ਹਾਂ, ਚਲੋ ਚਲੋ, ਵੇਖਾਂ ਚੋਰ ਨਾਲ ਪੰਡ ਕਾਹਲੀ, ਛੇਤੀ ਕਰੋ।
ਆ ਜਾਓ ਮੰਮੀ, ਬਹਿ ਜਾਓ।
ਬੈਠੋ ਇੱਥੇ, ਬੈਠੋ।
ਬਹਿ ਗਏ, ਬਹਿ ਗਏ। ਲਿਆਓ ਭਲਾ ਕੀ ਤੁਸੀਂ ਸਾਰਾ ਬਾਜ਼ਾਰ ਖਰੀਦ ਲਿਆਈਆਂ ਹੋ।
ਮੰਮੀ, ਇੱਕ ਆਹ ਸੂਟ ਜੇ, ਇਹ ਸਾਨੂੰ ਨਾ ਬੜਾ ਹੀ ਪਸੰਦ ਆਇਆ, ਆਪਾਂ ਕਿਹਾ ਚੱਲ ਮੰਮੀ ਵਾਸਤੇ ਲੈ ਲੈਂਦੇ ਆ।
ਆਹੋ, ਸੋਹਣਾ। ਹਾਂ, ਸੋਹਣਾ ਰੰਗ। ਹਾਂ, ਤੇ ਆਪਣੇ ਵਿਖਾ ਲਓ ਜਿਹੜੇ ਆਂਦੇ।
ਹਾਂ, ਕਿੱਦਾਂ ਦਾ ਲੱਗਾ ਵਾ? ਨਹੀਂ ਸੋਹਣਾ?
ਨਹੀਂ, ਬੜਾ ਵਧੀਆ ਵਾ, ਬਹੁਤ ਸੋਹਣਾ ਰੰਗ ਵਾ।
ਠੀਕ ਆ, ਵੇਖ ਲਓ, ਜੇ ਕੱਪੜਾ ਮਾੜਾ ਵਾ ਤੇ ਫਿਰ ਵਟਾਵਾਂਗੇ।
ਨਹੀਂ ਨਹੀਂ, ਕੱਪੜਾ ਬੜਾ ਵਧੀਆ ਵਾ, ਵੇਖਣ ਨੂੰ ਉੱਤੋਂ ਬੜਾ ਸੋਹਣਾ ਲੱਗਣ ਡਿਆ ਵਾ।
ਤੇ ਆਹ ਇੱਕ ਲਿਆਂਦਾ ਵਾ।
ਆਹ, ਨਹੀਂ, ਸੂਟ ਸੋਹਣਾ ਏ, ਵੇਖ, ਮਾੜਾ ਏ ਕਿਤੇ, ਨਿੰਦਣ ਵਾਲੀ ਤੇ ਕੋਈ ਗੱਲ ਹੀ ਨਹੀਂ।
ਤੇ ਆਹ ਕਵਲ ਨੇ ਲਿਆ ਸੀ ਗਰਮ ਸੂਟ।
ਅੱਛਾ, ਕਵਲ ਨੇ ਲਿਆ ਏ?
ਆਹੋ।
ਠੀਕ ਹੈ, ਆਹ ਕਵਲ ਨੇ ਵੀ ਆਪਣੀ ਪਸੰਦ ਦਾ ਹੀ ਲਿਆ ਹੋਣਾ ਨਾ।
ਥੋਣਾ ਤੂੰ ਤੇ ਆ ਵੇ ਕਿੱਦਾਂ ਥੋਣਾ ਈ।
ਨਹੀਂ, ਬੜਾ ਵਧੀਆ ਸੂਟ, ਇਹਦਾ ਵੀ ਰੰਗ ਬਹੁਤ ਸੋਹਣਾ ਵਾ।
ਮੈਂ ਵੀ ਨਾ, ਮੈਨੂੰ ਕੀ ਕਹਿਣ ਡੇ ਮੰਮੀ, ਕੀ ਇਹ ਰੰਗ ਸੋਹਣਾ ਵਾ?
ਹਾਂ, ਮੈਂ ਕਿਹਾ ਬੜਾ ਸੋਹਣਾ ਰੰਗ ਵਾ, ਆਪਣੀ ਪਸੰਦ ਦਾ ਕਵਲ ਨੇ ਵੀ ਲੈ ਆਂਦਾ ਵਾ।
ਤੇ ਮੈਂ ਵੀ ਮੰਮੀ ਇਹਦੇ ਨਾਲ ਦਾ ਇੱਕ ਕਹਿ ਆਈ ਆ ਪੀਲੇ ਰੰਗ ਦਾ, ਕਹਿੰਦੇ ਸੀ ਪਰਸੋਂ ਆ ਜਾਣਾ ਵਾ ਤੇ ਲੈ ਜਿਓ।
ਚਲ ਕੋਈ ਨਹੀਂ, ਮੈਂ ਤੇ ਸਾਹਿਲ ਨੇ ਜਾਣਾ ਵਾ ਤੇ ਅਸੀਂ ਫੜੀ ਲਿਆਵਾਂਗੇ ਦੋਵੇਂ ਜਣੇ। ਅਸੀਂ ਲੈ ਆਵਾਂਗੇ, ਮੈਂ ਤੇ ਸਾਹਿਲ ਨੇ ਜਾਣਾ ਵਾ।
ਠੀਕ ਹੈ, ਠੀਕ ਹੈ, ਤੇ ਇਹਨੂੰ ਇੱਕ ਪਾਸੇ ਰੱਖੋ। ਆ ਜਿਹੜੇ ਬਾਕੀ ਹੈ ਨਾ, ਆਪਾਂ ਸੂਟ ਦੇ ਆਏ ਉੱਥੇ ਸੀਨੇ, ਤੇ ਅਸੀਂ ਕਿਹਾ ਸੀ ਚੁੰਨੀਆਂ ਨਾ ਮੰਮੀ ਨੂੰ ਵਿਖਾ ਦਾਂਗੇ। ਆ ਜੇ ਇੱਕ ਮੇਰਾ ਸੋਹਣਾ ਵਾ।
ਤੇ ਮੇਰੀ ਗੱਲ ਸੁਣ, ਚੁੰਨੀਆਂ ਦਾ ਮੈਂ ਕੀ ਵੇਖਣਾ ਵਾ? ਵੇਖਣੇ ਤੇ ਸੂਟ ਹਨ। ਆਪ ਮੁਹਾਰੀਆਂ ਤੁਸੀਂ ਤੁਰੀਆਂ ਫਿਰਦੀਆਂ, ਤੁਹਾਨੂੰ ਨਹੀਂ ਪਤਾ ਵੀ ਸੱਸ ਮਾਂ ਨੂੰ ਪਹਿਲਾਂ ਸੂਟ ਵਿਖਾ ਲਈਏ।
ਆਹੇ ਤੀ ਹੋ ਦਿਆ, ਵਿਆਹ ਨੂੰ ਥੋੜੇ ਚਿਰ ਰਹਿ ਗਏ ਨੇ, ਕਿੰਨਾ ਕੁ ਚਿਰ ਆ? ਤੂੰ ਤੇ ਫਿਰ ਠਿੱਪਣੇ ਦੀ ਇਹ ਧਾਰ ਲੈਣ ਦੇ।
ਤੇ ਮੈਂ ਫਿਰ ਚੁੰਨੀਆਂ ਦਾ ਕੀ ਵੇਖਣਾ ਵਾ? ਚੁੰਨੀਆਂ ਵੀ ਰੱਖ ਲਓ, ਜਿੱਥੇ ਅੱਗੇ ਪਾਈਆਂ ਜੀ ਉੱਥੇ ਆ ਵੀ ਪਾ ਲਓ।
ਹਾਏ ਹਾਏ, ਜਿੱਦੀਆਂ ਥੋੜੀਆਂ ਤੁੰਨੀਆਂ ਤਾਂ ਇਦਾਂ ਦੀ ਤੂਤ ਆ, ਤੂਤ ਵੇਖਣੇ ਕੀ ਹੈ, ਤੁੰਨੀਆਂ ਦੇਖ ਲਓ ਹਾਂ।
ਕੀ ਆਖਣ? ਕੀ ਆਖਣ ਡੇ ਹੋ?
ਆਖਣਾ ਮੈਂ ਕੀ ਹੈ, ਮੈਂ ਕਿਹਾ ਮੈਂ ਚੁੰਨੀਆਂ ਦਾ ਕੀ ਵੇਖਣਾ ਵਾ? ਸੂਟ ਤਾਂ ਤੁਸੀਂ ਆਉਂਦੀਆਂ ਉੱਥੇ ਸੋਹਣੇ ਦੇ ਆਈਆਂ ਹੋ, ਆਪ ਮੁਹਾਰੀਆਂ ਤੁਸੀਂ ਤੁਰੀਆਂ ਫਿਰਦੀਆਂ, ਨਾ ਕਿਸੇ ਨੂੰ ਪੁੱਛਦੀਆਂ ਨਾ ਗਿੱਛਦੀਆਂ, ਤੇ ਰੱਖ ਲਓ ਚੁੰਨੀਆਂ ਵੀ, ਵੇਖ ਲੈ।
ਸੋਹਣਾ ਵਾ, ਸੋਹਣਾ ਵਾ।
ਆਹੋ, ਸੋਹਣਾ, ਸੋਹਣਾ।
ਠੀਕ ਆ।
ਆਹੋ।
ਇੱਕ ਮੇਰਾ ਆ ਜੇ, ਆ ਵੇਖ ਲਓ, ਇੱਕ ਮੇਰਾ ਆ ਸੋਹਣਾ ਵਾ।
ਥੋਣਾ ਹੀ, ਕਿੱਡੀ ਥੋਣੀ ਤੁੰਨੀ ਆ ਨਾ।
ਆਹੋ, ਸੋਹਣੀ ਸੋਹਣੀ ਏ, ਉਹੀ ਤੇ ਮੈਂ ਡਈ ਆਖਣ, ਚੁੰਨੀਆਂ ਮੈਂ ਵੇਖ ਲੈਨੀ ਆ। ਸੂਟ ਵਿਆਹੋਂ ਵੇਖ ਆਓਗੀ ਨਾ ਪਾ ਕੇ, ਤੇ ਫਿਰ ਮੈਂ ਘਰ ਆਓਗੀ ਤੇ ਵੇਖ ਲਾਂਗੀ।
ਤੇ ਆਹ ਕਵਲ ਦਾ ਵਾ, ਕਵਲ ਨੇ ਆਪੇ ਪਸੰਦ ਕੀਤਾ। ਮੈਂ ਤੇ ਕਿਹਾ ਸੀ ਇਹਦੇ ਨਾਲ ਦੇ ਦੋ ਰੰਗ ਹੀ, ਉਹ ਲੈ ਲਾ ਤੂੰ, ਪਰ ਕਹਿੰਦੀ ਮੈਂ ਇਹੋ ਹੀ ਲੈਣਾ ਵਾ, ਇਹਦੇ ਤੇ ਅੜ ਗਈ ਸੀ।
ਆਹੋ, ਤੇ ਤੁਸੀਂ ਦੋਵੇਂ ਜਣੀਆਂ ਗਈਆਂ ਹੋ, ਇਸ ਕਰ ਆਪਣੇ ਮਨਪਸੰਦ ਦੇ ਲਿਆਉਣੇ ਸਨ। ਤੁਹਾਂ ਕਿਹੜਾ ਤੀਜਾ ਵਿੱਚ ਹੋਰ ਕਿਸੇ ਨੂੰ ਖੜਿਆ ਸੀ?
ਇੱਕ ਇਹਨੇ ਆ ਲਿਆਂਦਾ ਜੇ।
ਆਹੋ, ਸਿਆਣੇ ਐਵੇਂ ਆਂਦੇ ਨੇ, ਸੱਸ ਨਾਲ ਨਨਾਣ, ਵਹੁਟੀ ਆਪੇ ਹੀ ਪ੍ਰਧਾਨ। ਆਪੇ ਤਾਂ ਤੁਸੀਂ ਪ੍ਰਧਾਨ ਹੋ। ਸੂਟ ਲੈਣ ਗਈਆਂ ਤੇ ਮੈਨੂੰ ਤੁਹਾਂ ਇਹਨਾਂ ਚੁੰਨੀਆਂ ਦਾ ਕੀ ਵਿਖਾਲਣਾ? ਆ ਲਓ ਫੜੋ, ਰੱਖ ਲਓ ਸਾਂਭ ਕੇ।
ਸੋਹਣੇ ਆ ਨਾ?
ਆਹੋ, ਸੋਹਣੇ ਨੇ, ਬੜੇ ਵਧੀਆ ਨੇ।
ਤੇ ਆਪਾਂ ਸੀਨੇ ਦੇ ਆਏ ਆ, ਉਹ ਕਹਿੰਦੇ ਸੀ ਚੌਂ ਪੰਜਾਂ ਦਿਨਾਂ ਤੱਕ ਨਾ ਲੈ ਜਿਓ, ਤੇ ਲੈ ਆਇਓ ਫਿਰ ਤੁਸੀਂ ਜਾ ਕੇ। ਤੇ ਸਵਾਈ ਮੰਮੀ ਉਹਨਾਂ ਨੇ ਡਬਲ ਮੰਗੀ ਏ।
ਤੇ ਕੋਈ ਨਹੀਂ, ਡਬਲ ਮੰਗੀ ਏ ਤੇ ਹੁਣ ਦੇ ਆਈ ਹੋ ਤੇ ਦੇਣੀ ਤੇ ਪੈਣੀ ਏ। ਵਿਆਹ ਵੇਖ ਲਿਆ ਤੁਸੀਂ, ਤੁਸੀਂ ਰੀਝ ਨਾਲ ਵਿਆਹ ਵੇਖਿਓ, ਜਿਹੜਾ ਤੁਹਾਨੂੰ ਦਿੱਤੇ ਸੀ ਨਾ ਪੈਸੇ ਚਾਰ, ਉਹ ਇਸ ਤਰ੍ਹਾਂ ਹੀ ਤੁਹਾਨੂੰ ਗਵਾ ਆਉਣੇ ਨੇ। ਸਿਆਣੇ ਨੇ, ਅੰਨੀ ਆ, ਹਾਏ ਹਾਏ, ਅੰਨੀ ਪੀਏ ਤੇ ਕੁੱਤੀ ਚੱਟੇ, ਸੋ ਗੱਲ ਮੇਰੇ ਘਰ ਵਾਲੀ ਏ।
ਚੰਗਾ ਕੀਤਾ ਨਾ ਮੰਮੀ ਆਪਾਂ। ਮੈਨੂੰ ਪਹਿਲਾਂ ਹੀ ਪਤਾ ਸੀ ਵੀ ਤੁਸੀਂ ਖੁਸ਼ ਬੜਾ ਹੋਣਾ ਵਾ ਵੀ ਸੰਦੀਪ ਹੁਣੀ ਨਾ ਆਪੇ ਸੂਟ ਸੀਨੇ ਦੇ ਆਈਆਂ ਵਾ। ਮੈਂ ਨਾ ਇਹੋ ਹੀ ਸੋਚਿਆ, ਮੈਂ ਕਿਹਾ ਮੰਮੀ ਵਿਚਾਰੀ ਫੇਰ ਆਏਗੀ ਸਾਡੇ ਨਾਲ ਜਾਂ ਸਾਨੂੰ ਹੀ ਕਿਸੇ ਨੂੰ ਆਉਣਾ ਪਏਗਾ, ਨਾਲੇ ਕਿਰਾਇਆ ਲੱਗਣਾ ਵਾ, ਤੇ ਇਸ ਕਰਕੇ ਆਪਾਂ ਦੇ ਹੀ ਆਏ।
ਆਹੋ, ਇਹ ਤੇ ਮੈਨੂੰ ਪਤਾ ਧੀਏ, ਤੁਸੀਂ ਸਿਆਣੀਆਂ ਬੜੀਆਂ ਹੋ, ਆਪੇ ਸੂਟ ਲੈ ਕੇ ਤੇ ਆਪੇ ਦੇ ਆਈਆਂ ਹੋ। ਤੇ ਚੁੰਨੀਆਂ ਦਾ ਮੈਂ ਕੀ ਵੇਖਣਾ ਸੀ? ਸੂਟ ਘਰ ਲਿਆਉਂਦੀ ਤੇ ਮੈਂ ਕੱਪੜਾ ਵੇਂਹਦੀ ਵੀ ਕਿੱਦਾਂ ਦਾ ਏ, ਤੇ ਕੋਈ ਪੈਸਾ ਵਧਾ ਕੇ ਵੀ ਆਂਦਾ ਜੇ ਕਿ ਸਾਰੇ ਖਰਚੀ ਆਈਆਂ ਹੋ?
ਮੰਮੀ, ਮੈਨੂੰ ਪਹਿਲਾਂ ਹੀ ਪਤਾ ਸੀ ਵੀ ਤੁਸੀਂ ਕਹਿਣਾ ਵਾ ਵੀ ਹੋਰ ਸੂਟ ਲੈ ਆਉਂਦੀਆਂ। ਮੰਮੀ, ਸਾਨੂੰ ਇੰਨੇ ਹੀ ਬੜੇ ਆ, ਕੋਈ ਨਹੀਂ, ਗਰਮੀਆਂ ਆਉਣ ਵਾਲੀਆਂ ਵਾ, ਜੇ ਤੁਹਾਡੀ ਖੁਸ਼ੀ ਹੈ ਤਾਂ ਸਾਨੂੰ ਫੇਰ ਬਣਾ ਦਿਓ।
ਚੰਗਾ, ਤੂੰ ਦੱਸ ਕੀ ਆਹਨੀ ਏ?
ਮੈਂ ਕੀ ਆਖਣਾ ਵਾ, ਅਸੀਂ ਦੋ ਦੋ ਜੁੱਤੀਆਂ ਵੀ ਲਈਆਂ ਵਾ। ਅਸੀਂ ਨਾ ਉੱਥੇ ਤੰਗੀਆਂ ਨਹੀਂ ਸੀ, ਤਾਂ ਅਸੀਂ ਕਿਹਾ ਤੇ ਵਧੀਆ ਲੈ ਕੇ ਆਇਓ, ਅਸੀਂ ਉਹ ਵੀ ਪੈਸੇ ਦੇ ਆਏ ਆ।
ਚੱਲ ਚੰਗਾ ਕੀਤਾ ਕਿ ਬੜੀਆਂ ਸਿਆਣੀਆਂ ਨੂੰਹਾਂ ਤੁਸੀਂ, ਇੱਕੋ ਦਿਨ ਗਈਆਂ ਸੀ, ਸਭ ਕੁਝ ਖਰੀਦ ਕੇ ਘਰ ਲੈ ਆਈਆਂ। ਮੈਂ ਪੁੱਛਣ ਡਈ ਆ ਵੀ ਪੈਸੇ ਵਧਾਏ ਜੇ ਕਿ ਨਹੀਂ?
ਨਹੀਂ।
ਹਾਂ, ਵੇਖਿਆ ਈ।
ਖਰਚੇ ਗਏ ਥਾਰੇ।
ਆਹੋ, ਮੈਨੂੰ ਤੇ ਅੱਗੇ ਹੀ ਪਤਾ ਸੀ ਵੀ ਜਿੰਨੀ ਰਕਮ ਤੁਹਾਨੂੰ ਦਈਏ ਨਾ, ਓਨੀ ਹੀ ਥੋੜੀ ਹੈ। ਮੈਂ ਤੇ ਸਹਿਲ ਨੂੰ ਆਂਦੀ ਹਾਂ ਵੀ ਸਹਿਲ, ਇਹਨਾਂ ਦੇ ਨਾਲ ਜਾਈਏ, ਪਰ ਇਹ ਤੁਹਾਂ ਸਾਡੀ ਵਟਕ ਹੀ ਨਹੀਂ ਜਾਣ ਦਿੱਤੀ।
ਮੰਮੀ ਵੇਖ ਲਓ, ਮੈਂ ਤੁਹਾਨੂੰ ਕਿਹਾ ਸੀ ਨਾ ਸਾਨੂੰ ਹੋਰ ਸੂਟ ਨਹੀਂ ਚਾਹੀਦੇ। ਕਵਲ ਨੇ ਵੀ ਇਸ਼ਾਰਾ ਕਰਕੇ ਕਹਿ ਤਾ ਵਾ ਵੀ ਸਾਨੂੰ ਹੋਰ ਸੂਟ ਨਹੀਂ ਚਾਹੀਦੇ ਹੈਗੇ। ਤੁਸੀਂ ਐਵੇਂ ਖੱਪਣ ਡਏ ਹੋ, ਬਾਰ-ਬਾਰ ਕਹਿਣ ਡਏ ਹੋ ਕਿ ਸੂਟ ਲੈ ਲਓ, ਸੂਟ ਲੈ ਲਓ। ਆ ਲੈ ਕੇ ਆਂਦੇ ਆ।
ਆ ਨਹੀਂ ਧੀਏ, ਬੜੇ ਸੋਹਣੇ ਸੂਟ ਨੇ, ਮੈਂ ਕੀ ਖਪਣਾ ਵਾ? ਜੋ ਮੇਰੇ ਪੱਲੇ ਪੈ ਗਿਆ, ਮੈਂ ਸ਼ੁਕਰ ਕੀਤਾ ਮਾਲਕ ਦਾ। ਮੈਂ ਕੀ ਖਪਣਾ ਵਾ? ਮੈਂ ਤੇ ਵੇਖ ਵੇਖ ਕੇ ਖੁਸ਼ ਹੋਣ ਡਈ ਆ ਤੁਹਾਡੇ ਵੱਲ। ਮੈਂ ਤੁਹਾਨੂੰ ਹੋਰ ਕੁਝ ਬੋਲਣ ਡਈ ਆ ਤੇ ਤੁਸੀਂ ਅੱਗੋਂ ਹੋਰ ਜਵਾਬ ਦੇਣ ਡਈਆਂ ਹੋ।
ਮੰਮੀ, ਮੈਨੂੰ ਪਹਿਲਾਂ ਹੀ ਪਤਾ ਸੀ ਤੁਹਾਨੂੰ ਆਪਣਾ ਸੂਟ ਵੀ ਬੜਾ ਪਸੰਦ ਆਉਣਾ ਵਾ, ਪਰ ਮੈਂ ਇਹ ਵੀ ਸੋਚਿਆ, ਮੈਂ ਕਿਹਾ ਮੰਮੀ ਨੇ ਰੱਖਣਾ ਤੇ ਨਹੀਂ ਹੈਗਾ ਵੀ ਆਪਣੀ ਪਸੰਦ ਦਾ ਲਿਆਉਣਾ ਵਾ। ਚੱਲ ਕੋਈ ਨਹੀਂ, ਤੁਹਾਨੂੰ ਪਸੰਦ ਆ ਗਿਆ ਵਾ ਨਾ, ਮੈਨੂੰ ਬੜੀ ਖੁਸ਼ੀ ਹੋਈ ਆ। ਕਵਲ ਵੇਖ ਲੈ, ਮੈਂ ਤੈਨੂੰ ਕਿਹਾ ਸੀ ਨਾ ਮੰਮੀ ਤੇ ਇਹ ਰੰਗ ਜੱਚਣਾ ਬੜਾ ਵਾ।
ਹੋਰ ਮੰਮੀ, ਥਾਂ ਕੇ ਪਾਇਓ, ਤੁਸੀਂ ਵੇਖੀ ਕਿੱਡੇ ਸੋਹਣੇ ਲੱਗਣਾ।
ਹਾਂ, ਮੈਂ ਧੀਏ ਬੜੀ ਸੋਹਣੀ ਲੱਗਣਾ। ਝੁੰਗੇ ਚੋਂ ਮੇਰਾ ਇੱਕ ਸੂਟ ਲੈ ਆਂਦਾ ਜੇ, ਜੁੱਤੀਆਂ ਵੀ ਤੁਸੀਂ ਖਰੀਦ ਲਿਆਈ ਓ, ਟੋਪਸ ਵੀ ਖਰੀਦ ਲਿਆਈ ਓ, ਸੂਟ ਵੀ ਸੋਹਣੇ ਦੇ ਆਈ ਓ। ਮੇਰਾ ਤੇ ਇੱਕ ਸੂਟ ਅੱਗੇ ਹੀ ਸਿਰੇ ਤੇ ਚੜ੍ਹ ਗਿਆ ਵਾ।
ਕੀ ਆ?
ਚੱਲ ਕੋਈ ਗੱਲ ਨਹੀਂ, ਤੁਸੀਂ ਥੈਲ ਨਾ ਜਾ ਕੇ ਫੇਰ ਲੈ ਆਇਓ ਜਿੰਨੇ ਲਿਆਉਣੇ ਆ।
ਲੈ ਆਵਾਂਗੀ ਮੈਂ ਵੀ, ਮੈਂ ਵੀ ਹੁਣ ਖੜਾਂਗੀ ਤੁਹਾਡੇ ਵਾਂਗੂ, ਕੋਈ 10,000 ਪੱਲੇ ਬੰਨਾਂਗੀ, 15, ਤੇ ਫੇਰ ਹੀ ਤੁਰਾਂਗੀ ਨਾ।
ਨਹੀਂ ਮੰਮੀ, ਸਾਨੂੰ ਨਹੀਂ ਹੋਰ ਪੈਸੇ ਚਾਹੀਦੇ ਹੈਗੇ, ਸਾਡਾ ਨਾ ਓਨਿਆਂ 'ਚ ਹੀ ਸਰ ਗਿਆ। ਤੁਸੀਂ ਬਸ ਨਾ ਹੁਣ ਉਹ ਸੂਟਾਂ ਦੀ ਸਵਾਈ ਦੇ ਦਿਓ।
ਚੰਗਾ ਧੀਏ, ਮੇਰੀ ਕੋਈ ਵਟਕ ਨਹੀਂ ਤੁਹਾਡੇ ਅੱਗੇ, ਜੋ ਕਰ ਆਈ ਓ ਚੰਗਾ ਹੀ ਕਰ ਆਈ ਓ।
ਕੀ ਬੋਲ ਗਏ ਜਾਂਦੇ ਜਾਂਦੇ?
ਮੰਮੀ ਆਖਣ ਦੀ ਏ, ਤੁਸੀਂ ਸਾਰੇ ਪੈਸੇ ਵਰਤ ਆਏ, ਲਿਆਂਦਾ ਨਹੀਂ ਘਰ ਕੋਈ ਵੀ? ਮੈਂ ਨਹੀਂ।
ਤੇ ਉਹ ਤੇ ਮੈਂ ਕਹਿ ਤਾ ਵਾ ਵੀ ਸਾਰੇ ਵਰਤ ਆਏ ਆ। ਤੇ
ਉਹ ਪੁੱਛਣ ਡਏ ਸੀ।
ਤੇ ਹੋਰ ਹੁਣ ਕੀ ਕਹਿ ਕੇ ਗਏ ਆ?
ਆਖਣ ਦੀ ਤੁਸੀਂ ਆਪਣੀਆਂ ਮਰਜ਼ੀਆਂ ਕਰਨੀਆਂ ਤੇ ਕਰ ਲਓ, ਤੁਸੀਂ ਕਿਹੜਾ ਮੈਨੂੰ ਪੁੱਛਣ ਡਏ ਹੋ?
ਕੀ ਆਂਦੇ?
ਆਂਦੀ ਤੁਸੀਂ ਕਿਹੜਾ ਮੈਨੂੰ ਪੁੱਛਣ ਡਏ ਹੋ, ਕਰਨੀਆਂ ਤੇ ਤੁਸੀਂ ਆਪਣੀਆਂ ਮਰਜ਼ੀਆਂ ਵਾ।
ਹਾਏ ਹਾਏ, ਭਲਾ ਇਹਨੂੰ ਕਿਉਂ ਨਹੀਂ ਪੁੱਛਣ ਡੇ? ਜਦੋਂ ਜਾਣ ਲੱਗੇ ਹਾਂ ਤੇਰੇ ਸਾਹਮਣੇ, ਉਦੋਂ ਵੀ ਮੈਂ ਦੱਸ ਕੇ ਗਈ ਹਾਂ ਵੀ ਮੰਮੀ ਆਪਾਂ ਚੱਲੇ ਆ। ਜਦੋਂ ਆਪਾਂ ਆਏ ਆ ਤੇ ਉਦੋਂ ਵੀ ਪਹਿਲੋਂ ਬੁਲਾਇਆ ਇਹਨਾਂ ਨੂੰ ਵੀ ਆਣ ਕੇ ਸੂਟ ਵੇਖ ਲਓ। ਅਜੇ ਤੇ ਅਸੀਂ ਪਾਣੀ ਵੀ ਨਹੀਂ ਪੀਤਾ, ਨਾ ਆਪਾਂ ਚਾਹ ਪੀਤੀ ਆ। ਆ ਮੰਮੀ ਦਾ ਨਾ ਕੁਛ ਨਹੀਂ ਹੋ ਸਕਦਾ।
ਚਲੋ ਛੱਡੋ ਪਰੇ, ਮੈਂ ਨਾ ਤਾਹ ਬਣਾ ਕੇ ਲਿਆਉਣੀ ਆ, ਅਸੀਂ ਤਾਹ ਪੀਨੇ ਆ।
ਤੇਰੀ ਗੱਲ ਸਹੀ ਆ ਕਵਲ, ਲੋਕਾਂ ਦੀਆਂ ਸੱਸਾਂ ਜਿਹੜੀਆਂ ਆਪਣੀਆਂ ਨੂੰਹਾਂ ਨਾਲ ਕਿੰਨੇ ਪਿਆਰ ਨਾਲ ਰਹਿੰਦੀਆਂ ਵਾ, ਤੇ ਇੱਕ ਇਹ ਆ, ਇਹ ਸਾਨੂੰ ਸੜੀ ਪੈਂਦੀ ਰਹਿੰਦੀ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਕੱਪੜੇ ਸਾਂਭੋ ਤੇ ਮੈਂ ਤਾਹ ਬਣਾ ਕੇ ਲਿਆਉਣੀ ਆ ਤਾਹ।
ਚਾਹ? ਚੱਲ ਠੀਕ ਆ, ਮੈਂ ਸਾਂਭ ਕੇ ਰੱਖਣੀ ਆ ਅਲਮਾਰੀ 'ਚ ਤੇ ਤੂੰ ਬਣਾ ਲਿਆ।
ਚਲੋ ਠੀਕ ਹੈ, ਮੈਂ ਲਿਆਉਣੀ ਹੁਣੇ।